ਕੰਮ ਨਹੀਂ ਸਰ, ਮੈਂ ਨਾ ਏਦਾਂ ਕਰਕੇ ਮੇਰੇ ਸੱਟ ਲੱਗ ਗਈ ਅੱਖ 'ਚ।
ਨਹੀਂ, ਉਦਾਂ ਕਿਹਦੇ ਕੋਲ ਕੰਮ ਕਰਦਾ ਸੀ?
ਕੰਮ ਹੁਣ ਕੰਮ ਨਹੀਂ ਮੈਂ ਕੋਈ ਵੀ ਕਰਦਾ ਸੀ।
ਹਾਂ, ਪਹਿਲਾਂ ਕੀ ਕਰਦਾ ਰਿਹਾ?
ਪਹਿਲੇ ਤਾਂ ਮਾੜਾ ਮੋਟਾ ਕੰਮ ਕਰਦਾ ਸੀ, ਡੈਡੀ ਸੀ ਮੇਰਾ, ਮੰਮੀ ਸੀ।
ਕਪੂਰਥਲੇ ਕਿੱਦਾਂ ਪਹੁੰਚਾ?
ਕਪੂਰਥਲੇ ਪਹੁੰਚਾ ਹੀ ਮੈਂ ਉੱਦਾਂ ਹੀ ਪਹੁੰਚ ਗਿਆ ਵਾਂ, ਕਪੂਰਥਲੇ ਕੰਮ ਨਹੀਂ ਕਰਦਾ ਸੀ ਕੋਈ ਵੀ, ਵੈਸੇ ਹੀ ਪਹੁੰਚਾ।
ਸੁਲਤਾਨਪੁਰ ਕਹਿੰਦਾ ਪਹਿਲਾਂ ਸੀਗਾ ਕਿਤੇ ਰਹਿੰਦਾ।
ਸੁਲਤਾਨਪੁਰ ਬੇਰ ਸਾਹਿਬ ਗੁਰਦੁਆਰਾ ਹੈ ਨਾ ਉੱਥੇ।
ਹਾਂਜੀ ਹਾਂਜੀ।
ਉੱਥੇ ਪਹੁੰਚ ਗਿਆ ਸੀ?
ਉੱਥੇ ਕਹਿੰਦਾ ਮੈਂ ਕਹਿੰਦਾ ਉੱਥੇ ਰਿਹਾ ਮੈਂ ਪਹਿਲਾਂ।
ਬੇਰ ਸਾਹਿਬ ਰਹਿੰਦਾ ਸੀ ਮੈਂ,
ਅੱਛਾ।
ਫਿਰ
ਬੇਰ ਸਾਹਿਬੋਂ ਮੈਨੂੰ ਲਿਆਂਦਾ ਗਿਆ।
ਉੱਥੋਂ ਕੌਣ ਲੈ ਗਿਆ ਬੰਦਾ, ਇੰਨਾ ਪਤਾ ਨਹੀਂ ਹੈ।
ਉੱਥੋਂ ਲੈ ਕੇ ਆਏ ਨਾ ਮੈਨੂੰ ਸੁਲਤਾਨ, ਇੱਧਰ ਲੈ ਕੇ ਆਏ।
ਕੰਮ ਕਰਾਉਣ ਨੂੰ ਲਿਆਏ ਹੋ?
ਨਹੀਂ ਨਹੀਂ, ਏਦਾਂ ਲੈ ਕੇ ਆਏ ਇੱਥੇ ਛੱਡਣ ਵਾਸਤੇ।
ਅੱਛਾ, ਇੱਥੇ ਚੱਲਣ ਵਾਸਤੇ।
ਹਾਂ, ਕੰਮ ਪਹਿਲੋਂ ਨਹੀਂ, ਕੰਮ ਕਰਾਉਣ ਵਾਸਤੇ ਕੋਈ ਨਹੀਂ ਲਿਆਇਆ ਮੈਨੂੰ।
ਪਹਿਲਾਂ
ਹਾਂਜੀ।
ਨਹੀਂ, ਘਰ ਚੋਂ ਕਿੱਦਾਂ ਆਇਆ?
ਗੁਰਦੁਆਰੇ ਸੀਗਾ ਉੱਥੇ?
ਘਰ ਚੋਂ?
ਘਰ ਚੋਂ ਬੇਰ ਸਾਹਿਬ ਰਹਿੰਦਾ ਹੈ। ਬੇਰ ਸਾਹਿਬ ਮੰਮੀ ਡੈਡੀ ਮੇਰੇ ਗੁਜ਼ਰ ਗਏ ਕਿ ਮੈਂ ਆ ਗਿਆ ਸੀ ਬੇਰ ਸਾਹਿਬ।
ਅੱਛਾ, ਆਪ ਹੀ ਆ ਗਿਆ ਸੀ।
ਆਪ ਹੀ ਆ ਗਿਆ।
ਹਾਂਜੀ, ਮਾਂ ਪਿਓ ਗੁਜ਼ਰਨਾ ਕਰਕੇ ਨਾ ਬੇ
ਹੁਣ ਭਾਜੀ ਰੋਡ ਤੇ ਰਹਿੰਦੇ ਸੀਗੇ ਹੁਣ?
ਹਾਂਜੀ, ਰੋਡ ਤੇ ਮਾਰਕੀਟ।
ਹਾਂਜੀ, ਉੱਥੇ ਕੋਈ ਛੱਡ ਗਿਆ ਸੀਗਾ, ਫਿਰ ਇੱਦਾਂ ਕਰਕੇ ਅਤੇ ਫਿਰ ਕੱਪੜੇ ਕੁੱਪੜੇ ਜਿੱਦਾਂ ਦੇ ਦਿੱਤੇ ਸੀਗੇ, ਨਾਲ ਰੋਟੀ ਪਾਣੀ ਦੇ ਦਈਦਾ।
ਉਹ ਅੱਛਾ ਅੱਛਾ ਅੱਛਾ, ਰੋਡ ਤੇ ਰਹਿੰਦੇ ਰਹੇ।
ਹਾਂਜੀ।
ਹਾਂਜੀ, ਫਿਰ ਰੋਟੀ ਪਾਣੀ ਦਾ ਦੇ ਦਈਦਾ ਸੀਗਾ, ਕੱਪੜਾ ਦੇ ਦਿੱਤੇ ਇੱਦਾਂ। ਦੋ ਕੁ ਦਿਨ ਹੀ ਰਹੇ ਆ ਉੱਥੇ ਪਹਿਲਾਂ, ਪਤਾ ਨਹੀਂ ਕਿੱਥੇ ਸੀ, ਫਿਰ ਕੋਈ ਛੱਡ ਗਿਆ ਉੱਥੇ ਇੱਦਾਂ ਹੀ।
ਥਾਣੇ ਲਿਖਾਇਆ ਲਿਆ ਕੇ
ਹਾਂਜੀ।
ਹਾਂਜੀ, ਉਹ ਲਿਖਾ ਪੇਪਰ ਜਿਹਾ।
ਹਾਂ ਹਾਂ ਹਾਂ।
ਬੇਰ ਸਾਹਿਬ ਠੰਡ 'ਚ ਰਿਹਾ ਜੀ,
ਠੀਕ ਆ ਠੀਕ ਆ।
ਹੈ?
ਠੰਡ 'ਚ ਰਿਹਾ,
ਆ ਜਾ।
ਟਾਈਮ ਹੋ ਗਿਆ, ਉਹ ਵੀ ਕਰ ਲੈਂਦੇ।
ਕਿੰਨੇ ਸਾਲ?
ਠੰਡ ਦੇ ਵਿੱਚ ਬਹੁਤ ਦਿਨ ਰਿਹਾ।
ਹਾਂ
ਉਹ ਦਸ ਬਾਰਾਂ ਸਾਲ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਦੇਖ ਹੀ ਲਏ ਹੋਣੇ ਬਜ਼ੁਰਗ ਜਿਹੜੇ ਸਾਨੂੰ ਕਪੂਰਥਲੇ ਤੋਂ ਸਾਡੇ ਵੀਰ ਨਿਰਵੈਰ ਸਿੰਘ ਜੀ, ਸਰਬਜੀਤ ਸਿੰਘ, ਇਹਨਾਂ ਨੇ ਕਾਲ ਕੀਤੀ ਸੀ ਵੀਰ ਸਰਬਜੀਤ ਸਿੰਘ ਜੀ ਨੇ ਵੀ ਇੱਕ ਜਿਹੜੇ ਉੱਥੇ ਕਪੂਰਥਲੇ ਸੜਕ ਦੇ ਉੱਪਰ ਕਾਫੀ ਦਿਨਾਂ ਤੋਂ ਠੰਡ ਦੇ ਵਿੱਚ ਇੱਕ ਬਜ਼ੁਰਗ ਬੜੇ ਮਾੜੀ ਹਾਲਤ ਦੇ ਵਿੱਚ ਇੱਥੇ ਪਏ ਹੋਏ ਆ ਠੰਡ ਦੇ ਵਿੱਚ, ਤੇ ਅਸੀਂ ਕੱਪੜਾ ਲੀੜਾ ਦਿੱਤਾ, ਵੀਰ ਜੀ ਤੁਸੀਂ ਉਹਨਾਂ ਦਾ ਕੋਈ ਪ੍ਰਬੰਧ ਕਰੋ। ਤਾਂ ਫਿਰ ਮੈਂ ਇਹਨਾਂ ਨੂੰ ਕਿਹਾ, ਵੀਰ ਜੀ ਸਾਡੇ ਕੋਲ ਜਗ੍ਹਾ ਤਾਂ ਘੱਟ ਆ, ਪਰ ਜੇ ਉਹਨਾਂ ਦਾ ਕੋਈ ਸਾਧਨ ਨਹੀਂ ਬਣਦਾ ਰਹਿਣ ਨੂੰ ਤਾਂ ਤੁਸੀਂ ਸਾਡੇ ਕੋਲ ਲੈ ਕੇ ਆਓ, ਕਿਉਂਕਿ ਇਸ ਠੰਡ ਦੇ ਵਿੱਚ ਮੈਂ ਅੱਗੇ ਵੀ ਅਪੀਲ ਕਰਦਾ ਹੁੰਨਾ, ਆਹ ਜਿਹੜੇ ਦਿਨਾਂ ਦੇ ਵਿੱਚ ਇੱਕ ਰਾਤ ਵੀ ਬੰਦਾ ਬਾਹਰ ਨਹੀਂ ਕੱਟ ਸਕਦਾ ਜਿੱਦਾਂ ਦੇ ਹਾਲਾਤ ਆ, ਬਾਹਰ ਠੰਡ ਪੈ ਰਹੀ ਆ। ਗਰਮੀਆਂ ਅਸੀਂ ਅੱਗੇ ਪਿੱਛੇ ਕਹਿ ਕੇ ਜੇ ਸਾਡੇ ਕੋਲ ਜਗ੍ਹਾ ਨਹੀਂ ਹੁੰਦੀ ਕਹਿ ਕੇ ਉੱਤੋਂ ਟਾਈਮ ਸਰ ਜਾਂਦਾ, ਕਿਸੇ ਦੇ ਛੱਤ ਹੇਠ ਕਰਕੇ ਜਾਂ ਕੋਈ ਬਾਹਰ ਬੰਦਾ ਪੈ ਜੂ, ਪਰ ਜਿਹੜਾ ਆਹ ਸਮੇਂ ਦੇ ਵਿੱਚ ਠੰਡ, ਆਹ ਸਮੇਂ ਦੇ ਵਿੱਚ ਜਿਹੜਾ ਬਾਹਰ ਇੱਕ ਰਾਤ ਵੀ ਕੱਢਣੀ ਬੜੀ ਔਖੀ ਹੈ। ਤੇ ਮੈਂ ਧੰਨਵਾਦ ਕਰਦਾ ਵੀਰ ਸਾਡੇ ਨਿਰਵੈਰ ਸਿੰਘ ਜੀ ਦਾ, ਸਰਬਜੀਤ ਸਿੰਘ, ਇਹਨਾਂ ਨੇ ਆਪਣੇ ਸਾਧਨ ਤੇ ਜਿਹੜਾ ਇੱਥੇ ਛੱਡ ਕੇ ਆਏ, ਕਿਉਂਕਿ ਮੈਂ ਇਹਨਾਂ ਨੂੰ ਦੱਸਿਆ ਸੀ ਵੀਰ ਜੀ ਅੱਜ ਅਸੀਂ ਇੱਕ ਬੱਚੀ ਛੁਡਾਉਣ ਜਾ ਰਹੇ ਹਾਂ ਵੀ ਸਾਡਾ ਟਾਈਮ ਨਹੀਂ। ਫਿਰ ਵੀਰ ਹੁਣੀ ਆਪਣੇ ਸਾਧਨ ਤੇ ਜਿਹੜਾ ਅੱਜ ਛੱਡ ਕੇ ਜਾ ਰਹੇ ਆ। ਕੀ ਨਾਮ ਆ ਤੁਹਾਡਾ?
ਬਲਵੰਤ ਸਿੰਘ ਜੀ,
ਬਲਵੰਤ ਸਿੰਘ। ਕਿਹੜਾ ਪਿੰਡ ਤੁਹਾਡਾ?
ਤੋਤਾ ਭੈਣੀ।
ਥੋ- ਥੋਥਾ ਭੈਣੀ।
ਥੋਥਾ ਭੈਣੀ।
ਇਹ ਕਿੱਥੇ ਪੈਂਦਾ?
ਇਹ ਧਰਮਕੋਟ ਦੇ ਲਾਗੇ ਪੈਂਦਾ।
ਇਹ ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਜੀ, ਜ਼ਿਲ੍ਹਾ ਨਕੋਦਰ ਹੀ ਪੈਂਦਾ।
ਜ਼ਿਲ੍ਹਾ ਨਕੋਦਰ ਜੀ। ਨਕੋਦਰ ਤਾਂ ਨਹੀਂ ਹੈਗਾ ਜ਼ਿਲ੍ਹਾ, ਨਕਾ- ਜੀਰਾ, ਜੀਰਾ ਜ਼ਿਲ੍ਹਾ। ਕੋਈ ਪੱਕਾ ਨਹੀਂ ਪਤਾ ਹੈਗਾ ਨਾ ਵੀਰ ਜੀ,
ਜ਼ਿਲ੍ਹਾ
ਪੱਕਾ ਨਹੀਂ ਪਤਾ, ਪੱਕਾ ਨਹੀਂ ਪਤਾ।
ਇਹਨਾਂ ਬਾਰੇ ਪੱਕਾ ਨਹੀਂ ਪਤਾ ਕਿਹੜੇ ਪਿੰਡ ਤੋਂ ਆ, ਕਿੱਦਾਂ ਨਹੀਂ ਆ। ਕੁਝ ਪਹਿਲਾਂ ਕੁਝ ਹੋਰ ਦੱਸ ਦਿੰਦੇ ਆ, ਬਾਅਦ ਚ ਕੁਝ ਹੋਰ ਦੱਸ ਦਿੰਦੇ ਆ। ਹੈਗੇ ਪੰਜਾਬ ਦੇ ਰਹਿਣੇ ਵਾਲੇ ਆ। ਮੇਰੇ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪਤਾ ਲੱਗ ਸਕੇ ਬਜ਼ੁਰਗ ਕਿੱਥੋਂ ਦੇ ਰਹਿਣ ਵਾਲੇ ਆ, ਤੇ ਕਿਉਂਕਿ ਆਪਣੇ ਬਾਰੇ ਸਹੀ ਨਹੀਂ ਦੱਸ ਰਹੇ, ਪਹਿਲਾਂ ਕੁਝ ਹੋਰ ਦੱਸਦੇ ਆ, ਬਾਅਦ ਚ। ਵੀ ਜੀ ਤੁਹਾਨੂੰ ਕਿੱਥੇ ਮਿਲੇ ਸੀਗੇ?
ਤੇ ਸਾਡੀ ਦੁਕਾਨ ਆ ਉੱਥੇ, ਬਾਹਰ ਛੱਡ ਗਿਆ ਸੀਗਾ ਇਹਨਾਂ ਨੂੰ ਕੋਈ।
ਛੱਡ ਕੇ ਗਿਆ ਕੋਈ?
ਹਾਂਜੀ।
ਹਾਂਜੀ, ਦੋ
ਠੀਕ ਆ ਜੀ।
ਤੇ ਉਹ
ਦਿਨ ਬਾਹਰ ਹੀ ਰਹੇ ਨੇ ਇੱਦਾਂ ਹੀ ਬਿਨਾਂ।
ਅੱਛਾ, ਠੰਡ 'ਚ ਹੀ ਰਹੇ।
ਹਾਂਜੀ, ਠੰਡ 'ਚ।
ਇਹ ਆਪਣੇ ਬਾਰੇ ਪਹਿਲਾਂ ਕੁਝ ਉੱਥੇ ਹੋਰ ਪੁੱਛਿਆ, ਇੱਥੇ ਆਣ ਕੇ ਕੁਝ ਹੋਰ ਪੁੱਛਿਆ ਹਨਾ,
ਹਾਂਜੀ ਹਾਂਜੀ, ਇੱਥੇ ਬਸ
ਹਾਂਜੀ, ਅਲੱਗ ਅਲੱਗ
ਦੱਸ ਰਹੇ
ਹੋਰ ਦੱਸ ਦਿਓ।
ਅਲੱਗ ਦੱਸਦੇ, ਅਲੱਗ ਅਲੱਗ ਦੱਸਦੇ।
ਅਲੱਗ-ਅਲੱਗ ਦੱਸ ਰਹੇ। ਤੁਹਾਨੂੰ ਕੀ ਲੱਗ ਰਿਹਾ, ਕੋਈ ਛੱਡ ਕੇ ਗਿਆ ਇਹਨਾਂ ਨੂੰ?
ਛੱਡ ਕੇ ਗਿਆ।
ਛੱਡ ਕੇ ਗਿਆ ਨਾ।
ਛੱਡ ਗਿਆ ਜੀ।
ਵਾਹਿਗੁਰੂ। ਕੋਈ ਠੰਡ ਦੇ ਵਿੱਚ ਕੋਈ ਦੇਖਿਓ, ਆਹ ਉਮਰ ਦੇ ਵਿੱਚ ਪਹਿਲਾਂ ਸਾਰੇ ਕੰਮ ਕਰਵਾ ਲੈਂਦੇ ਆ, ਜਿਹੜਾ ਹਾਲਾਤ ਜਿਹੜੇ ਚੱਲ ਰਹੇ ਨਾ, ਸਾਰੀ ਜ਼ਿੰਦਗੀ ਇਹਨਾਂ ਤੋਂ ਹੱਥ ਦਿਖਾ ਲਿਓ ਬਲਵੰਤ ਸਿੰਘ ਜੀ, ਹੱਥ ਦਿਖਾ ਲਿਓ। ਪਹਿਲਾਂ ਸਾਰੀ ਜ਼ਿੰਦਗੀ ਕੰਮ ਕਰਵਾ ਕੇ ਬਾਅਦ ਯਾਰ ਰੱਟਣ ਪਏ ਆ ਸਾਰੇ, ਸਾਰੀ ਜ਼ਿੰਦਗੀ ਕੰਮ ਕਰਵਾ ਕੇ ਬਾਅਦ ਦੇ ਵਿੱਚ ਜਦੋਂ ਬਜ਼ੁਰਗ ਹੋ ਗਿਆ ਬਾਅਦ ਚ ਛੱਡ ਦੇਣਾ। ਆਹ ਹਾਲਾਤ ਸਾਡੇ ਸਮਾਜ ਦੇ ਵਿੱਚ ਅਹ ਲੋਕ ਜਿਹੜੇ ਕਿਹੜੀ ਜਿਹੜੇ ਗਲਤ ਜਿਹੜੇ ਹੈਗੇ, ਜਿਨ੍ਹਾਂ ਦੀਆਂ ਅਣਖਾਂ ਜ਼ਮੀਰਾਂ ਮਰੀਆਂ ਹੋਈਆਂ, ਜਿਨ੍ਹਾਂ ਨੂੰ ਕੋਈ ਕੋਈ ਭੇ- ਅਹ ਕੋਈ ਨਹੀਂ ਹੈਗਾ ਵੀ ਇਹ ਇਨਸਾਨ ਆ, ਕੋਈ ਜਾਨਵਰਾਂ ਵਾਂਗੂ ਇਨਸਾਨਾਂ ਤੇ ਉਹ ਵਰਤਾਵ ਕਰਦੇ ਆ। ਉਹ ਲੋਕ ਬਿਲਕੁਲ ਆਵਾਜ਼ ਨਹੀਂ ਆ ਰਹੀ। ਇੰਨੀਆਂ ਵੀਡੀਓ ਚੱਲ ਰਹੀਆਂ, ਅੱਜ ਇੱਕ ਬੱਚੀ ਛੁਡਾ ਕੇ ਲਿਆਂਦੀ, ਉਹ ਵੀ ਵੀਡੀਓ ਪਾਵਾਂਗੇ, ਦੇਖਿਓ ਕਿਵੇਂ ਉਹਨਾਂ ਧੱਕਾ ਕੀਤਾ ਜਾ ਰਿਹਾ ਹੈ ਬੱਚੀ ਨਾਲ। ਇਸ ਕਰਕੇ ਬੇਨਤੀ ਹੱਥ ਬੰਨ੍ਹ ਕੇ ਜਰੂਰ ਆਵਾਜ਼ ਚੱਕਿਆ ਕਰੋ, ਇਹ ਭਰਾਵਾਂ ਨੇ ਲੈ ਕੇ ਆਂਦਾ, ਇਦਾਂ ਜਰੂਰ ਲੈ ਕੇ ਆਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।